ਪੰਜਾਬ ਸਰਕਾਰ ਅਤੇ ਉਸ ਦਾ ਸਿਹਤ ਵਿਭਾਗ ਲੋਕਾਂ ਨੂੰ ਬਿਹਤਰ ਸੁਵਿਧਾਵਾਂ ਦੇਣ ਦੇ ਵਾਅਦੇ ਅਤੇ ਦਾਅਵੇ ਕਰਦਾ ਹੈ, ਪਰ ਇਹਨਾਂ ਵਾਅਦਿਆਂ ਦੀ ਪੋਲ ਖੁੱਲਦੀ ਨਜ਼ਰ ਆਈ ਖੰਨਾ ਦੇ ਸਿਵਲ ਹਸਪਤਾਲ ਵਿਖੇ, ਜਿੱਥੇ ਚਾਰ ਗਰਭਵਤੀ ਮਹਿਲਾਵਾਂ ਆਪਰੇਸ਼ਨ ਥੀਏਟਰ ਦੇ ਬਾਹਰ ਤੜਪਦੀਆਂ ਰਹੀਆਂ, ਪਰ ਡਾਕਟਰ ਬਿਨਾਂ ਆਪਰੇਸ਼ਨ ਕੀਤੇ ਹੀ ਚਲਦਾ ਬਣਿਆ। ਇਹਨਾਂ ਮਹਿਲਾਵਾਂ ਨੂੰ ਆਪਰੇਸ਼ਨ ਲਈ ਹਸਪਤਾਲ ਬੁਲਾਇਆ ਗਿਆ ਸੀ, ਪਰ ਪਹਿਲੇ ਆਪਰੇਸ਼ਨ ਦੌਰਾਨ ਹੀ ਮਾਂ ਦੇ ਗਰਭ ਵਿੱਚ ਇੱਕ ਬੱਚੇ ਦੀ ਮੌਤ ਹੋ ਗਈ। ਇਸ ਘਟਨਾ ਤੋਂ ਕਥਿਤ ਤੌਰ ਤੇ ਘਬਰਾਇਆ ਡਾਕਟਰ ਬਾਕੀ ਮਹਿਲਾਵਾਂ ਦਾ ਆਪਰੇਸ਼ਨ ਕੀਤੇ ਬਿਨਾਂ ਹੀ ਹਸਪਤਾਲ ਤੋਂ 9-2-11 ਹੋ ਗਿਆ। ਜਾਂਦੇ ਹੋਏ ਡਾਕਟਰ ਸਾਹਿਬ ਇੰਨਾ ਜ਼ਰੂਰ ਕਹਿ ਗਏ ਕਿ ਮਰੀਜ਼ਾਂ ਨੂੰ ਕਿਤੇ ਹੋਰ ਲੈ ਜਾਓ।
ਬਾਹਰੋਂ ਬਾਹਰ ਜਾ ਰਹੇ ਹਾਂ, ਪਰਸੋਂ ਦੀ ਸਾਡੀ ਕੁੜੀ ਦਾਖਲ ਕਰੀ ਹੋਈ ਹੈ। ਕੋਈ ਇੱਥੇ ਟ੍ਰੀਟਮੈਂਟ ਕੁਛ ਨਹੀਂ ਕਰਦੇ ਹੈਗੇ, ਕੋਈ ਸੁਣਵਾਈ ਨਹੀਂ ਹੁੰਦੀ ਹੈਗੀ। ਠੀਕ ਹੈ, ਚਲੇ ਜਾਂਦੇ ਨੇ ਸਟਾਫ, ਚਲੇ ਜਾਂਦੇ ਨੇ, ਗੇੜਾ ਮਾਰ ਕੇ ਵਾਪਸ ਆ ਜਾਂਦੇ ਨੇ। ਠੀਕ ਹੈ, ਅੱਜ ਹੁਣ ਕਹਿੰਦੇ ਸਿਜ਼ੇਰੀਅਨ ਹੋਇਆ ਸੀਗਾ, ਸਿਜ਼ੇਰੀਅਨ ਕਰ ਦੋ। ਸਿਜ਼ੇਰੀਅਨ ਦਾ ਜਦ ਸਿਜ਼ੇਰੀਅਨ ਦਾ ਟਾਈਮ ਤੇ ਆਪ ਭੱਜ ਗਏ।
ਬੱਚੇ ਨੂੰ ਉਹਨਾਂ ਨੇ ਕੁਝ ਨਹੀਂ ਦੱਸਿਆ ਹੈਗਾ ਗਾ, ਕਹਿੰਦੇ ਲੈਟਰਿਨ ਅੰਦਰ ਹੀ ਨਿਕਲ ਗਈ ਸੀਗੀ ਤੇ ਮਤਲਬ ਕਿ ਫਿਰ ਉਹਨਾਂ ਨੇ ਰੈਫਰ ਕਰ ਦਿੱਤਾ।
ਇੱਕ ਉਹਨਾਂ ਨੇ ਬੱਚਾ ਅੰਦਰ ਹੀ ਮਾਰਤਾ। ਉਸ ਦੇ ਮਗਰੋਂ ਡਾਕਟਰ ਸਾਹਿਬ ਜਦ ਹੀ ਸਾਰਾ ਕੁਝ ਬੰਦ ਕਰਕੇ ਸਾਡੇ ਮਰੀਜ਼ ਨੂੰ ਤੜਫਦੇ ਨੂੰ, ਹੋਰ 10 ਮਰੀਜ਼ਾਂ ਨੂੰ ਤੜਫਦਿਆਂ ਨੂੰ ਛੱਡ ਕੇ ਬਾਜਵਾ ਸਾਹਿਬ ਹਸਪੀਟਲ ਦੇ ਵਿੱਚੋਂ ਭੱਜ ਗਏ ਜੀ। ਕਹਿੰਦਾ ਮੈਂ ਨਹੀਂ ਕਰਨਾ, ਹੁਣ ਜਿੱਥੇ ਮਰਜ਼ੀ ਲੈ ਜਾਓ ਆਪਦੇ ਮਰੀਜ਼ ਨੂੰ, ਜਿੱਥੇ ਮਰਜ਼ੀ ਨਾ ਲੈ ਜਾਓ, ਮੈਂ ਨਹੀਂ ਕਿਸੇ ਦਾ ਆਪਰੇਸ਼ਨ ਕਰਨਾ ਜੀ।
ਹਸਪਤਾਲ ਦੀ ਮੁਲਾਜ਼ਮ ਆਸ਼ਾ ਮੁਤਾਬਕ ਆਪਰੇਸ਼ਨ ਥੀਏਟਰ ਵਿੱਚ ਦੋ ਡਾਕਟਰਾਂ ਦੀ ਹੋਈ ਆਪਸੀ ਬਹਿਸ ਵਜ੍ਹਾ ਸੀ ਕਿ ਡਾਕਟਰ ਆਪਣੀ ਡਿਊਟੀ ਛੱਡ ਉੱਥੋਂ ਭੱਜ ਨਿਕਲੇ।
ਡਾਕਟਰ ਆਪਸ ਵਿੱਚ ਲੜ ਪਏ ਜੀ, ਡਾਕਟਰ ਆਪਸ ਵਿੱਚ ਲੜ ਪਏ ਜੀ।
ਫਿਰ ਕੀ ਹੋਇਆ ਜੀ?
ਕੀ ਹੋ ਗਿਆ, ਛੱਡ ਕੇ ਚਲੇ ਗਏ। ਉਹ ਕਹਿੰਦੇ ਵੀ ਪਟਿਆਲੇ ਲਓ ਚਾਹੇ ਲੁਧਿਆਣੇ ਲੈ ਜਾਓ।
ਹਸਪਤਾਲ ਦੇ ਐਸਐਮਓ ਦਾ ਕਹਿਣਾ ਹੈ ਕਿ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਉਸ ਤੋਂ ਉਪਰੰਤ ਬਾਕੀ ਕਾਰਵਾਈ ਕੀਤੀ ਜਾਵੇਗੀ।
ਉਹ ਅਨਫੋਰਚੂਨਟਲੀ ਬੱਚਾ ਸਰਵਾਈਵ ਨਹੀਂ ਕੀਤਾ ਸੀ। ਬਾਕੀ ਇਲੈਕਟਿਵ ਸਿਜ਼ੇਰੀਅਨ ਸੀ ਜੋ ਮੈਨੂੰ ਪਤਾ ਲੱਗਿਆ, ਤੇ ਉਹ ਉਹਨਾਂ ਨੇ ਪੋਸਟਪੋਨ ਕਰ ਦਿੱਤੇ। ਪਰ ਐਨੀਵੇ, ਉਹਨੂੰ ਦੇਖਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਥੋੜਾ ਜਿਹਾ ਇਨਕੁਆਇਰ ਕਰ ਰਹੇ ਹਾਂ ਸਾਰਿਆਂ ਕੋਲੋਂ ਕਿ ਫੈਕਟਸ ਕੀ ਹੈ। ਗਾਇਨੋਕੋਲੋਜਿਸਟ ਕਹਿੰਦਾ ਕਿ ਮੈਂ ਰੈਫਰ ਨਹੀਂ ਕੀਤਾ। ਉਹ ਰੈਫਰ ਕਿਉਂ ਹੋਏ, ਕਿੰਨੇ ਕੀਤਾ, ਕਿਹਦੀ ਪਰਚੀ ਬਣੀ, ਕਿਹੜਾ ਰੈਫਰ ਹੋ ਕੇ ਗਿਆ, ਕਾਰਨ ਕੀ ਸੀ, ਇਹ ਸਾਰੀ ਮੈਂ ਐਨਾਲਿਸਿਸ ਕਰ ਰਿਹਾ।
ਇਸ ਮਾਮਲੇ ਦੀ ਅਸਲ ਸੱਚਾਈ ਕੀ ਹੈ, ਇਹ ਤਾਂ ਜਾਂਚ ਦਾ ਵਿਸ਼ਾ ਹੈ, ਪਰ ਇਸ ਸਭ ਦੇ ਵਿੱਚ ਜੇਕਰ ਇਹਨਾਂ ਗਰਭਵਤੀ ਮਹਿਲਾਵਾਂ ਜਾਂ ਉਹਨਾਂ ਦੇ ਗਰਭ ਵਿੱਚ ਪਲ ਰਹੇ ਬੱਚਿਆਂ ਨੂੰ ਕੁਝ ਹੋ ਜਾਂਦਾ ਤਾਂ ਉਸ ਲਈ ਜ਼ਿੰਮੇਦਾਰ ਕਿਸ ਨੂੰ ਮੰਨਿਆ ਜਾਵੇ, ਇਹ ਇੱਕ ਵੱਡਾ ਸਵਾਲ ਹੈ।